ਸਾਡੇ ਕੋਲ ਚਾਰਾ ਕੀ ਸੀ? ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਟਾਲ ਨਹੀਂ ਸਕਦੇ ਸੀਗੇ, ਨਾ ਚਾਹੁੰਦੇ ਹੋਏ ਵੀ ਇਹ ਸਾਰਾ ਜਿਹੜਾ ਇਹ ਪਾਰਟੀ ਬਣੀ ਆ। ਸੋ ਇਸ ਲਈ ਕੋਸ਼ਿਸ਼ ਸੀਗੀ ਵੀ ਹਜੇ ਵੀ ਇਹ ਪੰਥਕ ਏਕਤਾ ਹੋ ਜਾਵੇ। ਮੈਂ ਐਕਟਿਵਲੀ ਹਿੱਸਾ ਨਹੀਂ ਲਿਆ ਸੀ, ਇਸੇ ਕਰਕੇ ਅਸੀਂ ਕੋਸ਼ਿਸ਼ 'ਚ ਸੀਗੇ ਵੀ ਸਾਰੇ ਇਕੱਠੇ ਹੋਣ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਸੀਗਾ। ਅਸੀਂ ਸਿਰਫ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਿਆ। ਉਸ ਤੋਂ ਪਹਿਲਾਂ ਮੈਂ ਨਹੀਂ ਛੱਡ ਕੇ, ਜੇ ਹੁਕਮਨਾਮਾ ਨਾ ਆਉਂਦਾ ਮੈਂ ਤਾਂ ਘਰ ਬੈਠਾ ਸੀ ਕਿ ਨਾ ਨਾਲ ਜਾਣਾ ਨਾ ਖਿਲਾਫ ਜਾਣਾ।
ਨਹੀਂ, ਫਿਰ ਇਆਲੀ ਸਾਹਿਬ, ਤੁਹਾਨੂੰ ਹੁਣ ਪੁਨਰ ਸੁਰਜੀਤ ਦੇ ਲੀਡਰ ਮੰਨੀਏ ਕਿ ਅਕਾਲੀ ਦਲ ਦੇ ਲੀਡਰ ਮੰਨੀਏ ਜੀ?
ਨਹੀਂ, ਹੁਣ ਤਾਂ ਦੇਖੋ ਮੇਰੀ
ਬੈਠੇ ਆ,
ਅਕਾਲੀ ਦਲ ਦੇ ਲੀਡਰ।
ਗੱਲ ਸੁਣੋ। ਨਹੀਂ ਜੀ, ਉਹ ਤਾਂ ਤੁਸੀਂ ਜੋ ਮਰਜ਼ੀ ਮੰਨ ਲਓ, ਲੇਕਿਨ ਅਸੀਂ ਅਕਾਲ ਤਖਤ ਸਾਹਿਬ ਦੀ ਹੁਕਮ ਨੂੰ ਮੰਨਿਆ ਵਾ, ਉਸ ਦੀ ਮਰਿਆਦਾ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਆ।
ਜਿਹਦੇ ਬੈਠੇ ਆ ਉਹ ਮੰਨਣਾ।
ਕਿਉਂਕਿ ਦੇਖੋ, ਪੰਦਰਾਂ ਲੱਖ ਬੰਦੇ ਦੀ ਭਰਤੀ ਆ, ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ ਜਾ ਸਕਦਾ। ਲੇਕਿਨ ਅਸੀਂ ਅੱਜ ਵੀ ਚਾਹੁੰਦੇ ਆ, ਸਾਡਾ ਕੋਈ ਸਵਾਰਥ ਨਹੀਂ, ਜੇ ਪੰਥਕ ਏਕਤਾ ਹੁੰਦੀ ਆ, ਅਸੀਂ ਸਾਰੇ ਹੀ ਆਪਣਾ ਹਰ ਤਰ੍ਹਾਂ ਦਾ ਤਿਆਗ ਕਰਨ ਨੂੰ ਤਿਆਰ ਆ ਪੰਥ ਦੇ, ਪੰਜਾਬ ਦੇ ਭਲੇ ਦੇ ਲਈ।
ਪਰ ਜਿਹੜੇ ਤੁਹਾਡੇ ਧੜੇ ਦੇ ਨਾਲ ਕਈ ਲੀਡਰ ਨੇ, ਜਿਹੜੇ ਉਸ ਦਿਨ ਫਸੀਲ ਦੇ ਸਾਹਮਣੇ ਖੜ ਕੇ ਜਿਨ੍ਹਾਂ ਨੂੰ ਕਿਹਾ ਗਿਆ ਸੀ ਜੀ ਇਹ ਯੋਗ ਨਹੀਂ ਨੇ।
ਨਹੀਂ, ਸਾਡਾ ਕੋਈ ਧੜਾ ਨਹੀਂ ਹੈਗਾ, ਨਾ ਮੈਂ ਕੋਈ ਧੜੇ ਸੀਗਾ। ਮੇਰੀ ਗੱਲ ਨੂੰ ਸਮਝੋ, ਅਸੀਂ ਸਿਰਫ ਪੰਜ ਮੈਂਬਰੀ ਕਮੇਟੀ ਜਦੋਂ ਬਣੀ, ਸੱਤ ਮੈਂਬਰੀ, ਉਹਦੇ ਚ ਆਏ ਆ। ਕੋਈ ਧੜਾ ਨਹੀਂ, ਕੋਈ ਮੇਰਾ ਉਹ ਧੜਾ ਮੇਰਾ ਨਾ ਨਾ ਕਹੋ, ਮੇਰਾ ਕੋਈ ਧੜਾ ਨਹੀਂ ਸੀਗਾ, ਕੋਈ ਧੜਾ ਹੈ ਜੀ, ਕੋਈ ਧੜਾ ਨਹੀਂ।
ਨਹੀਂ, ਜਿਹੜੇ ਪੁਨਰ ਸੁਰਜੀਤ ਸੀ, ਤੁਸੀਂ ਪੁਨਰ ਸੁਰਜੀਤ ਨਹੀਂ ਗਏ। ਨਹੀਂ, ਹੁਣ ਹੈਗਾ ਕਿ ਨਹੀਂ ਹੈਗਾ? ਹੁਣ ਹੈਗਾ ਜਾਂ ਨਹੀਂ?
ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਰਹੇ ਹਾਂ ਬਸ, ਉਹ ਤੇ ਪਹਿਰਾ ਦੇ ਰਹੇ ਹਾਂ, ਦਵਾਂਗੇ ਗਾਂਹ ਵੀ।
ਹੂੰ। ਜਿਹੜੇ ਜਿਹੜੇ।
ਕਮੇਟੀ ਦਾ ਵੀ ਹਿੱਸਾ ਤੇ ਅਸੀਂ ਸਾਰੇ ਇਕੱਠੇ ਹਾਂ। ਕੋਈ ਸਾਡਾ ਕਿਸੇ 'ਚ ਨਾ ਕੋਈ ਮਤਭੇਦ ਸੀਗਾ ਪਹਿਲਾਂ ਵੀ, ਨਾ ਹੁਣ ਹੈਗਾ ਤੇ ਨਾ ਆਉਣ ਵਾਲੇ ਸਮੇਂ ਵਿੱਚ ਹੋਊਗਾ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਹੈਗਾ।
ਤੇ ਨਾ ਹੈਗਾ।
ਤੁਸੀਂ ਸਵਾਲ ਜਵਾਬ ਜਿੱਦਾਂ ਮਰਜ਼ੀ ਕਰ ਲਓ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀਗੇ ਤੇ ਹੈਗੇ ਤੇ ਰਵਾਂਗੇ, ਠੀਕ ਨਹੀਂ ਗੱਲ?
ਉਹਨਾਂ ਨੇ ਚੈਲੰਜ
ਉਹਦੇ ਲਈ ਦੇਖੋ, ਕਿਸੇ ਦੀਆਂ ਵੀ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾ ਸਕਦੇ ਜਿਹੜੀ ਭਰਤੀ ਹੋਈ ਆ, ਕਿਉਂਕਿ ਇਹ ਨਹੀਂ ਚਾਹੁੰਦੇ ਹੋਏ ਵੀ ਹੋਇਆ। ਜੋ ਵੀ ਹੋਇਆ ਅਸੀਂ ਚਾਹੁੰਦੇ ਨਹੀਂ ਸੀ। ਜੋ ਅਸੀਂ ਚਾਹੁੰਦੇ ਹੁੰਦਾ ਨਹੀਂ, ਜੋ ਪ੍ਰਮਾਤਮਾ ਚਾਹੁੰਦਾ ਉਹ ਹੁੰਦਾ ਵਾ। ਸੋ ਜੋ ਪ੍ਰਮਾਤਮਾ ਨੇ ਚਾਹਿਆ ਹੋਇਆ। ਤੇ ਹੁਣ ਸਾਡੇ ਕੋਲੇ ਕੋਈ, ਮੇਰੇ ਕੋਲੇ ਕੋਈ ਚਾਰਾ ਨਹੀਂ ਕਿ ਅਸੀਂ ਉਹਨਾਂ ਲੋਕਾਂ ਨੂੰ ਨਿਰਾਸ਼ ਨਹੀਂ ਕਰ ਸਕਦੇ ਜਿਹੜੇ ਮੈਂਬਰ ਬਣੇ ਨੇ, ਜਿਨ੍ਹਾਂ ਨੇ ਭਰਤੀ ਕੀਤੀ ਆ। ਠੀਕ ਆ, ਮੈਂ ਕੁਝ ਟਾਈਮ ਲਈ ਇਸ ਗੱਲ ਤੇ ਜ਼ਰੂਰ ਸੀਗਾ ਵੀ ਹੁਣ ਕਰੀਏ ਕੀ, ਇਕੱਠੇ ਕਰੀਏ, ਨਹੀਂ ਹੋ ਰਹੇ, ਨਹੀਂ ਮੰਨਦੇ। ਸਾਡੀ ਤਾਂ ਕੋਈ ਸ਼ਰਤ ਨਹੀਂ, ਅਸੀਂ ਤਾਂ ਕਹਿੰਦੇ ਵੀ ਸਾਨੂੰ ਅਹੁਦਾ ਚਾਹੀਦਾ ਵਾ, ਅਸੀਂ ਤਾਂ ਹਰ ਤਿਆਗ ਕਰਨ ਨੂੰ ਤਿਆਰ ਆ।
ਨਹੀਂ ਨਹੀਂ, ਸ਼ਰਤ ਹੈ ਤਾਂ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਛੱਡ ਦੇਣ, ਇਕੱਠੇ ਹੋ ਜਾਣ।
ਮੈਂ ਨਹੀਂ ਨਹੀਂ, ਸਾਡਾ ਆਪਣੇ ਲਈ ਤਾਂ ਨਹੀਂ ਮੰਨ ਰਹੇ ਅਸੀਂ ਕੁਝ, ਅਸੀਂ ਪੰਥ ਲਈ, ਪਾਰਟੀ ਲਈ ਮੰਗ ਰਹੇ ਹਾਂ ਨਾ, ਪੰਜਾਬ ਦੇ ਭਲੇ ਲਈ ਕਰ ਰਹੇ ਹਾਂ ਨਾ।
ਅਕਾਲ ਤਖਤ ਸਾਹਿਬ ਵੱਲੋਂ ਹੋਇਆ ਨਾ।
ਉਹ ਆਪਣੀ ਪ੍ਰਧਾਨਗੀ ਦੀ ਗੱਲ ਕਰ ਰਹੇ ਨੇ, ਅਸੀਂ ਤਾਂ ਨਹੀਂ ਕਰ ਰਹੇ ਵੀ ਸਾਨੂੰ ਆਹ ਬਣਾਓ, ਸਾਨੂੰ ਅਹੁਦਾ ਦਿਓ। ਮੈਂ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਸੀਗਾ ਇੱਕ ਇੰਟਰਵਿਊ ਦੇ ਵਿੱਚ, ਸੁਣ ਹੀ ਲਿਆ ਹੋਣਾ ਤੁਸੀਂ, ਵੀ ਸਾਡੇ ਤੇ ਸ਼ਰਤ ਲਾ ਦਿਓ, ਤੁਸੀਂ ਕੋਈ ਚੋਣ ਨਹੀਂ ਲੜਨੀ, ਤੁਸੀਂ ਕੋਈ ਅਹੁਦਾ ਨਹੀਂ ਲੈਣਾ, ਤੁਸੀਂ ਪਾਰਟੀ ਲਈ ਕੰਮ ਕਰਨਾ, ਤਿਆਰ ਹਾਂ ਅਸੀਂ ਕਰਨ ਨੂੰ।
ਛੱਡਣ ਦੀ ਗੱਲ।
ਇਹ ਤੋਂ ਬਾਅਦ ਕੀ ਕਰ ਲਈ ਦੱਸੋ? ਹੋਰ ਕਿਹੜੀ ਅਗਨੀ ਪ੍ਰੀਖਿਆ ਲੈਣੀ ਸਾਡੀ ਲੈ ਲਓ, ਹੋਰ ਕੀ ਕਰਾਉਣਾ ਚਾਹੁੰਦੇ ਦੱਸੋ? ਉਹ ਇੱਕ ਵਾਰ ਕਹਿ ਦੇਣ ਵੀ ਹਾਂ ਮੈਂ ਅਹੁਦਾ ਛੱਡਣ ਨੂੰ ਤਿਆਰ ਹਾਂ ਪੰਥ ਦੇ, ਪੰਜਾਬ ਦੇ ਭਲੇ ਦੇ ਲਈ, ਪਾਰਟੀ ਦੇ ਭਲੇ ਲਈ, ਕਹਿ ਸਕਦੇ ਨੇ, ਗੱਲ ਖਤਮ, ਅੱਜ ਹੀ ਏਕਤਾ ਹੋ ਜਾਊਗੀ।
ਹੁਣ ਏਕਤਾ ਹੋ ਜਾਏ।
ਇਹਦਾ ਮਤਲਬ ਉਹ ਸਿਰਫ ਤੇ ਸਿਰਫ ਆਪਣੀ ਕੁਰਸੀ ਲਈ ਨੇ, ਬਾਕੀ ਸਾਰੇ ਸਮਰਪਿਤ ਨੇ।